ਹਾਂਜੀ ਦੋਸਤੋ, baba Property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ 100 ਗਜ ਦੇ ਵਿੱਚ ਬਣੀ ਹੋਈ ਆ, ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਤੇ ਗੱਲ ਕਰਦੇ ਹਾਂ ਆਪਾਂ ਅੱਜ ਦੀ ਕੋਠੀ ਦੀ। ਲਾਲ ਸਿੰਘ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਆ, 100 ਗਜ ਦੇ ਵਿੱਚ ਬਣੀ ਹੋਈ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ, ਤੁਸੀਂ ਦੇਖ ਸਕਦੇ ਹੋ ਕਾਰਨਰ ਵਿੰਡੋ ਲੱਗੀ ਆ ਲਿਵਿੰਗ ਏਰੀਆ ਦੇ ਵਿੱਚ, ਸਟਾਰਟਿੰਗ ਤੇ ਵਾਸ਼ਰੂਮ ਆ। ਸੋ ਡੋਰ ਵਿੰਡੋ ਦੀ ਗੱਲ ਕਰੀਏ, ਟਾਇਲਸ ਦੀ ਗੱਲ ਕਰੀਏ, ਵਾਸ਼ ਬੇਸਿਨ ਦੀ ਗੱਲ ਕਰੀਏ, ਪੌੜੀਆਂ ਦੀ ਰੇਲਿੰਗ ਦੀ ਗੱਲ ਕਰੀਏ, ਆਲ ਓਵਰ ਸਾਰੀ ਕੋਠੀ ਦਾ ਕੰਮ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਸੋ ਇਸ ਵੇਲੇ ਆਪਾਂ ਹੈਗੇ ਆ ਰਸੋਈ ਦੇ ਵਿੱਚ। ਸੋ ਕਬਰਡ ਦਾ ਕੰਮ ਆ ਜਿਹੜਾ ਉਹ ਬਾਕੀ ਆ। ਬਾਕੀ ਪੀਓਪੀ ਦੀ ਗੱਲ ਕਰੀਏ ਜਾਂ ਹਾਈਲਾਈਟਰ ਜਿਹੜਾ ਦਿੱਤਾ ਹੋਇਆ ਡਰਾਇੰਗ ਰੂਮ ਦੇ ਵਿੱਚ ਜਾਂ ਲੋਬੀ ਦੇ ਵਿੱਚ, ਬਹੁਤ ਹੀ ਖੂਬਸੂਰਤ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਜਿਹੜੀ ਆ ਬਣੀ ਹੋਈ ਆ। ਇਸ ਵੇਲੇ ਆਪਾਂ ਦੇਖ ਰਹੇ ਹਾਂ ਲਾਲ ਸਿੰਘ ਬਠਿੰਡਾ ਸ਼ਹਿਰ ਦੇ ਵਿੱਚ 100 ਗਜ ਦੀ ਕੋਠੀ। ਸੋ ਰੇਟ ਦੀ ਗੱਲ ਕਰੀਏ ਤਾਂ 28 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ 2 ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ ਤੇ ਇੱਕ ਬੈੱਡਰੂਮ ਜਿਹੜਾ ਫਸਟ ਫਲੋਰ ਤੇ ਬਣਿਆ ਹੋਇਆ, ਆਪਾਂ ਉਹ ਵੀ ਦੇਖਾਂਗੇ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ, ਚਾਹੇ ਉਹ ਟਾਇਲਸ ਦਾ ਹੋਵੇ, ਚਾਹੇ ਉਹ ਵਾਲਪੇਪਰ ਦਾ ਹੋਵੇ, ਚਾਹੇ ਪੀਓਪੀ ਦਾ ਹੋਵੇ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਲਾਲ ਸਿੰਘ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਰੇਟ ਜਿਹੜਾ ਹੈਗਾ 28 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੇ ਆਜੋ ਫਿਰ ਚੱਲਦੇ ਆ ਆਪਾਂ ਫਸਟ ਫਲੋਰ ਤੇ। ਸੋ ਇਸ ਵੇਲੇ ਆਪਾਂ ਫਸਟ ਫਲੋਰ ਤੇ ਆ, ਮੌਂਟੀ ਦੇ ਨਾਲ ਇੱਕ ਬੈੱਡਰੂਮ ਦਿੱਤਾ ਹੋਇਆ, ਬਾਕੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਤੇ ਅਟੈਚ ਵਾਸ਼ਰੂਮ ਆ। ਬਹੁਤ ਹੀ ਸੋਹਣਾ ਜਿਹੜਾ ਐਲੀਵੇਸ਼ਨ ਆ ਇਸ ਕੋਠੀ ਦਾ ਔਰ ਬਹੁਤ ਹੀ ਵਧੀਆ ਇਸ ਕੋਠੀ ਦਾ ਕੰਮ ਹੋਇਆ ਵੀ ਆ, ਤੁਸੀਂ ਦੇਖ ਕੇ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਰੇਟ 28 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉੱਪਰ ਵਿਹੜਾ ਦਿੱਤਾ ਹੋਇਆ, ਬਹੁਤ ਹੀ ਸੋਹਣਾ ਐਲੀਵੇਸ਼ਨ ਆ, ਸਟੀਲ ਦੀ ਰੇਲਿੰਗ ਆ, ਸਟੀਲ ਦੀਆਂ ਪੌੜੀਆਂ ਦੀ ਵੀ ਰੇਲਿੰਗ ਜਿਹੜੀ ਆ ਸਟੀਲ ਦੀ ਆ ਔਰ ਬਿਲਕੁਲ ਫਰੈਸ਼ ਕੋਠੀ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ ਲਾਲ ਸਿੰਘ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba Property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਸਲੋ ਮੋਸ਼ਨ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੋ 3-4 ਮਿੰਟਾਂ ਦੀ, ਔਰ ਘਰ ਦੀ ਸਾਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਬਾਈ ਜੀ ਭੇਜਿਆ ਕਰੋ ਤੇ ਦੋ ਤਿੰਨ ਫੋਟੋਆਂ। ਬਾਕੀ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਜਾਂਦੇ ਜਾਂਦੇ ਇੱਕ ਝਾਤ ਜਿਹੜੀ ਆ ਆਪਾਂ ਫਿਰ ਮਾਰਦੇ ਹਾਂ ਇਸ ਘਰ ਦੇ ਉੱਤੇ। ਸੋ ਬਹੁਤ ਹੀ ਸੋਹਣਾ ਜਿਹੜਾ ਕੰਮ ਆ ਇਸ ਕੋਠੀ ਦਾ ਹੋਇਆ ਵੀ ਆ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਆ। ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।